ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ ਟਰੱਕ ਡਰਾਈਵਰਾਂ ਵਿਰੁੱਧ ਚੱਲ ਰਹੀ ਕਾਰਵਾਈ ਦੌਰਾਨ ਆਈਸ ਵਾਲਿਆਂ ਨੇ ਮੁੜ ਓਕਲਾਹੋਮਾ ਸੂਬੇ 'ਚ ਨਾਕਾ ਲਾਉਂਦਿਆਂ ਇੱਕ ਸੌ ਸੱਠ ਤੋਂ ਵੱਧ ਟਰੱਕ ਡਰਾਈਵਰਾਂ ਦੀ ਪੁਣ-ਛਾਣ ਕੀਤੀ ਅਤੇ ਛਿਹੱਤਰ ਜਣਿਆਂ ਨੂੰ immigration ਨਿਯਮਾਂ ਦੀ ਉਲੰਘਣਾ ਦੇ ਦੋਸ਼ ਹੇਠ ਕਾਬੂ ਕਰਕੇ detentioncenter ਭੇਜ ਦਿੱਤਾ, ਜਿਨ੍ਹਾਂ 'ਚੋਂ ਘੱਟੋ-ਘੱਟ ਬਾਰਾਂ ਪੰਜਾਬੀ ਦੱਸੇ ਜਾ ਰਹੇ ਨੇ। ਆਪਰੇਸ਼ਨ ਗਾਰਡੀਅਨ ਅਧੀਨ ਕੀਤੀ ਗਈ ਕਾਰਵਾਈ 'ਚ ਓਕਲਾਹੋਮਾ ਹਾਈਵੇ ਪੈਟਰੋਲ ਦੇ ਅਫਸਰਾਂ ਨੇ ਪੂਰਾ ਸਾਥ ਦਿੱਤਾ ਤੇ ਅੰਗਰੇਜ਼ੀ ਨਾ ਆਉਂਦੀ ਹੋਣ ਕਰਕੇ ਸੱਤ ਜਣਿਆਂ ਦੇ ਟਰੱਕ ਜ਼ਬਤ ਕੀਤੇ ਗਏ। ਇਸ ਤੋਂ ਇਲਾਵਾ ਟੈਕਸਸ ਸੂਬੇ ਦੀ ਸਰਹੱਦ ਨੇੜੇ ਇੱਕ ਟਰੱਕ 'ਚੋਂ ਅੱਸੀ ਕਿਲੋ ਭੰਗ ਬਰਾਮਦ ਹੋਣ ਦੀ ਰਿਪੋਰਟ ਹੈ ਤੇ ਟਰੱਕ ਡਰਾਈਵਰ ਵਿਰੁੱਧ ਅਪਰਾਧਿਕ ਦੋਸ਼ ਵੱਖਰੇ ਤੌਰ ਤੇ ਆਇਦ ਕੀਤੇ ਗਏ। ਦੂਜੇ ਪਾਸੇ ਅੰਗਰੇਜ਼ੀ ਨਾ ਆਉਂਦੀ ਹੋਣ ਕਾਰਨ ਟਰੱਕ ਡਰਾਈਵਿੰਗ ਤੋਂ ਵਿਹਲੇ ਕੀਤੇ ਪ੍ਰਵਾਸੀਆਂ ਦੀ ਗਿਣਤੀ ਦਸ ਹਜ਼ਾਰ ਤੋਂ ਟੱਪ ਚੁੱਕੀ ਹੈ ਤੇ ਵੱਖ-ਵੱਖ ਰਾਜਾਂ 'ਚ ਲੱਗ ਰਹੇ ਨਾਕੇ ਮੁਸ਼ਕਲਾਂ ਪੈਦਾ ਕਰ ਰਹੇ ਨੇ। ਪਿਛਲੇ ਦਿਨੀ ਇੰਡੀਆਨਾ ਸੂਬੇ ਦੀਆਂ ਸੜਕਾਂ ਤੋਂ ਇੱਕ ਸੌ ਛਿਆਲੀ ਟਰੱਕ ਡਰਾਈਵਰਾਂ ਸਣੇ ਦੋ ਸੌ ਤੇਈ ਪ੍ਰਵਾਸੀਆਂ ਨੂੰ ਕਾਬੂ ਕੀਤਾ ਗਿਆ। ਗ੍ਰਿਫਤਾਰ ਕੀਤੇ ਡਰਾਈਵਰਾਂ ਦੇ commercial drivers licence California, New York ਅਤੇ ਇਲੀਨੋਏ ਨਾਲ ਸੰਬੰਧਿਤ ਦੱਸੇ ਗਏ। ਇੰਡੀਆਨਾ ਦੇ ਗਵਰਨਰ ਮਾਈਕ ਬਰਾਊਨ ਦਾ ਕਹਿਣਾ ਸੀ ਕਿ ਅਮਰੀਕਾ ਤੇ ਪੂਰਬੀ ਇਲਾਕਿਆਂ ਤੋਂ ਪੱਛਮ ਵੱਲ ਜਾਂਦਿਆਂ ਇੰਡੀਆਨਾ ਸੂਬੇ ਚੋਂ ਲੰਘਣਾ ਪੈਂਦਾ ਏ, ਪਰ ਇਸ ਆਵਾਜਾਈ ਨੂੰ ਸੁਰੱਖਿਅਤ ਬਣਾਉਣ ਦੀ ਜ਼ਿੰਮੇਵਾਰੀ ਸੂਬਾ ਅਤੇ ਫੈਡਰਲ ਸਰਕਾਰ ਦੋਹਾਂ ਦੀ ਬਣਦੀ ਹੈ। ਅਮਰੀਕਾ ਵਾਸੀਆਂ ਦੀ ਸੁਰੱਖਿਆ ਨਾਲ ਕੋਈ ਸਮਝੌਤਾ ਨਹੀਂ ਹੋਵੇਗਾ ਤੇ ਸਟੇਟ ਪੁਲਿਸ ਹਰ ਸੰਭਵ ਸਹਿਯੋਗ ਜਾਰੀ ਰੱਖੇਗੀ। ਆਈਸ ਦੇ ਕਾਰਜਕਾਰੀ ਡਾਇਰੈਕਟਰ ਟੌਡ ਲਿਓਨਜ਼ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੰਗਰੇਜ਼ੀ ਬੋਲਣ ਜਾਂ ਹਾਈਵੇਜ਼ ਤੇ ਲੱਗੇ ਸਾਈਨ ਸਮਝਣ ਤੋਂ ਅਸਮਰੱਥ ਟਰੱਕ ਡਰਾਈਵਰਾਂ ਨੂੰ ਸੜਕਾਂ ਤੇ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਰਾਸ਼ਟਰਪਤੀ ਡੋਨਲਡ Trump ਦੇ ਇੱਕ ਸਮੇਂ ਦੇ ਕਰੀਬੀ ਜਾਰਜੀਆ ਤੋਂ ਰਿਪਬਲਿਕਨ ਕਾਂਗਰਸਵੁਮੈਨ ਮਾਰਜੋਰੀ ਟੇਲਰ ਗ੍ਰੀਨ ਨੇ ਕਾਂਗਰਸ ਤੋਂ ਆਪਣੇ ਅਸਤੀਫੇ ਦਾ ਐਲਾਨ ਕੀਤਾ ਹੈ। ਉਹਨਾਂ ਨੇ ਆਪਣੇ ਅਧਿਕਾਰਤ ਐਕਸ ਹੈਂਡਲ ਤੇ ਇੱਕ ਵੀਡੀਓ ਪੋਸਟ ਕਰਕੇ ਇਹ ਜਾਣਕਾਰੀ ਦਿੱਤੀ, ਜਿਸ ਵਿੱਚ ਉਹਨਾਂ ਨੇ ਅਸਤੀਫੇ ਦੇ ਕਾਰਨ ਵੀ ਦੱਸੇ। ਹਾਲਾਂਕਿ ਗ੍ਰੀਨ ਨੇ ਅਸਤੀਫੇ ਲਈ ਸਿਰਫ ਇੱਕ ਕਾਰਨ ਨਹੀਂ ਦੱਸਿਆ, ਪਰ ਰਿਪੋਰਟਾਂ ਅਨੁਸਾਰ H one B visa programme ਨੂੰ ਲੈ ਕੇ ਰਾਸ਼ਟਰਪਤੀ Trump ਨਾਲ ਹੋਇਆ ਟਕਰਾਅ ਉਹਨਾਂ ਦੇ ਅਲੱਗ ਹੋਣ ਦਾ ਇੱਕ ਪ੍ਰਮੁੱਖ ਕਾਰਨ ਸੀ। ਮਾਰਜੋਰੀ ਟੇਲਰ ਗ੍ਰੀਨ ਪਹਿਲਾਂ Trump ਦੀ ਕੱਟੜ ਸਮਰਥਕ ਸੀ, ਪਰ H one B visa ਨੂੰ ਲੈ ਕੇ ਰਾਸ਼ਟਰਪਤੀ Trump ਨਾਲ ਉਸ ਦਾ ਟਕਰਾਅ ਹੋਇਆ, ਜਿਸ ਤੋਂ ਬਾਅਦ ਉਹ ਉਹਨਾਂ ਦੀ ਆਲੋਚਕ ਬਣ ਗਈ। ਖਬਰ 'ਚ ਜ਼ਿਕਰ ਕੀਤਾ ਗਿਆ ਹੈ ਕਿ ਉਹਨਾਂ ਨੇ Trump ਨੂੰ H one B visa programme ਨੂੰ ਖਤਮ ਕਰਨ ਲਈ ਕਿਹਾ ਸੀ। H one B ਤੋਂ ਇਲਾਵਾ ਪਿਛਲੇ ਕੁਝ ਮਹੀਨਿਆਂ 'ਚ ਦੋਵਾਂ ਵਿਚਕਾਰ ਜੈਫਰੀ ਐਪਸਟਾਈਨ ਫਾਈਲਾਂ, ਵਿਦੇਸ਼ ਨੀਤੀ ਤੇ ਸਿਹਤ ਸੰਭਾਲ ਵਰਗੇ ਮੁੱਦਿਆਂ ਤੇ ਵੀ ਜਨਤਕ ਤੌਰ ਤੇ ਝਗੜਾ ਹੋਇਆ, ਜਿਸ ਕਾਰਨ Trump ਨੇ ਉਸ ਨੂੰ ਗੱਦਾਰ ਅਤੇ ਪਾਗਲ ਵੀ ਕਿਹਾ।
ਉਹਨਾਂ ਦਾ ਅਸਤੀਫਾ ਪੰਜ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਵੇਗਾ। ਵੀਡੀਓ 'ਚ ਉਹਨਾਂ ਨੇ ਕਿਹਾ ਕਿ ਉਹ ਇਸ ਲਈ ਅਸਤੀਫਾ ਦੇ ਰਿਹਾ ਹੈ ਕਿਉਂਕਿ ਵਾਸ਼ਿੰਗਟਨ ਡੀਸੀ ਦੀ ਉਸ ਦੇ ਪ੍ਰਤੀ ਧਾਰਨਾ ਪ੍ਰਤੀਕੂਲ ਸੀ ਤੇ ਉਹ ਕਦੇ ਵੀ ਉਹਨਾਂ ਦੀਆਂ ਨੀਤੀਆਂ 'ਚ ਫਿੱਟ ਨਹੀਂ ਬੈਠਦੀ ਸੀ। ਮਾਰਜੋਰੀ ਟੇਲਰ ਗ੍ਰੀਨ ਨੇ ਪੰਜ ਸਾਲ ਪਹਿਲਾਂ ਰਾਜਨੀਤੀ 'ਚ ਪ੍ਰਵੇਸ਼ ਕੀਤਾ ਸੀ। ਉਹ ਕਿਊਐਨਨ ਸਿਧਾਂਤ ਅਤੇ ਗੋਰੇ ਸਰਵਉੱਚਤਾ ਦਾ ਸਮਰਥਨ ਕਰਦੀ ਹੈ, ਜਿਸ ਕਾਰਨ ਰਿਪਬਲਿਕਨ ਨੇਤਾਵਾਂ ਨੇ ਵੀ ਉਸ ਦਾ ਵਿਰੋਧ ਕੀਤਾ, ਹਾਲਾਂਕਿ Trump ਨੇ ਉਸ ਦਾ ਬਚਾਅ ਕੀਤਾ ਸੀ। ਰਾਸ਼ਟਰਪਤੀ ਡੋਨਲਡ Trump ਨੇ ਸ਼ੁੱਕਰਵਾਰ ਨੂੰ ਵਾਈਟ ਹਾਊਸ ਵਿਖੇ ਆਪਣੇ ਸਭ ਤੋਂ ਵੱਡੇ ਆਲੋਚਕ ਅਤੇ ਨਿਊਯਾਰਕ ਸਿਟੀ ਦੇ ਹਾਲ ਹੀ 'ਚ ਚੁਣੇ ਗਏ ਮੇਅਰ ਜ਼ੋਹਰਾਨ ਮਮਦਾਨੀ ਨਾਲ ਮੁਲਾਕਾਤ ਕੀਤੀ। ਉਮੀਦਾਂ ਦੇ ਬਿਲਕੁਲ ਉਲਟ ਇਹ ਮੁਲਾਕਾਤ ਬਹੁਤ ਜ਼ਿਆਦਾ ਸਕਾਰਾਤਮਕ ਰਹੀ, ਜਿਸ ਵਿੱਚ ਦੋਵਾਂ ਨੇਤਾਵਾਂ ਨੇ ਕਈ ਮੁੱਦਿਆਂ ਤੇ ਸਹਿਮਤੀ ਪ੍ਰਗਟਾਈ। Trump ਪਹਿਲਾਂ ਮਮਦਾਨੀ ਨੂੰ ਜਨਤਕ ਤੌਰ ਤੇ ਖੱਬੇ ਪੱਖੀ ਪਾਗਲ ਕਹਿ ਚੁੱਕੇ ਨੇ ਅਤੇ ਮਮਦਾਨੀ ਨੇ ਵੀ ਲਗਾਤਾਰ Trump ਦੀਆਂ ਨੀਤੀਆਂ ਦੀ ਆਲੋਚਨਾ ਕੀਤੀ, ਇੱਥੋਂ ਤੱਕ ਕਿ ਉਹਨਾਂ ਨੂੰ ਫਾਸ਼ੀਵਾਦੀ ਤੱਕ ਕਿਹਾ। ਸ਼ੁੱਕਰਵਾਰ ਨੂੰ Trump ਨੇ ਓਵਲ ਦਫ਼ਤਰ 'ਚ ਮਮਦਾਨੀ ਦਾ ਨਿੱਘਾ ਸਵਾਗਤ ਕੀਤਾ। ਇਸ ਮੁਲਾਕਾਤ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਡੋਨਲਡ Trump, ਜਿਸ ਨੇ ਪਹਿਲਾਂ ਧਮਕੀ ਦਿੱਤੀ ਸੀ ਕਿ ਜੇਕਰ ਮਮਦਾਨੀ ਸੱਤਾ 'ਚ ਆਉਂਦੇ ਨੇ ਤਾਂ ਉਹ ਨਿਊਯਾਰਕ ਲਈ ਫੰਡਿੰਗ ਰੋਕ ਦੇਣਗੇ, ਹੁਣ ਉਹਨਾਂ ਨੇ ਆਪਣਾ ਸੁਰ ਬਦਲ ਲਿਆ ਏ। ਅਸੀਂ ਮਮਦਾਨੀ ਨੂੰ ਹਰ ਕਿਸੇ ਦੇ ਸੁਪਨੇ ਨੂੰ ਸਾਕਾਰ ਕਰਨ 'ਚ ਮਦਦ ਕਰਾਂਗੇ, ਇੱਕ ਮਜ਼ਬੂਤ ਅਤੇ ਸੁਰੱਖਿਅਤ ਨਿਊਯਾਰਕ ਬਣਾਉਣ ਲਈ। ਮਮਦਾਨੀ ਨੇ ਮੀਟਿੰਗ ਤੋਂ ਬਾਅਦ ਕਿਹਾ ਕਿ ਉਹ ਰਾਸ਼ਟਰਪਤੀ ਦੀ ਪ੍ਰਸ਼ੰਸਾ ਕਰਦੇ ਨੇ ਕਿ ਉਹਨਾਂ ਨੇ ਮਤਭੇਦ ਤੇ ਧਿਆਨ ਕੇਂਦਰਿਤ ਕਰਨ ਦੀ ਬਜਾਏ ਨਿਊਯਾਰਕ ਦੇ ਲੋਕਾਂ ਦੇ ਜੀਵਨ ਨੂੰ ਬਿਹਤਰ ਬਣਾਉਣ ਤੇ ਧਿਆਨ ਦਿੱਤਾ। ਮੁਲਾਕਾਤ ਦੌਰਾਨ Trump ਕਈ ਵਾਰ ਮਮਦਾਨੀ ਦੇ ਬਚਾਅ 'ਚ ਵੀ ਆਏ ਤੇ ਪੱਤਰਕਾਰਾਂ ਨੂੰ ਜਵਾਬ ਦਿੱਤਾ। ਜਦੋਂ ਪੱਤਰਕਾਰਾਂ ਨੇ ਮਮਦਾਨੀ ਨੂੰ ਉਹਨਾਂ ਦੇ ਪਿਛਲੇ ਬਿਆਨਾਂ ਬਾਰੇ ਪੁੱਛਿਆ ਕਿ ਕੀ ਉਹ Trump ਨੂੰ ਫਾਸ਼ੀਵਾਦੀ ਮੰਨਦੇ ਨੇ, ਤਾਂ Trump ਨੇ ਖੁਦ ਦਖਲ ਦਿੰਦਿਆਂ ਕਿਹਾ, ਮੈਨੂੰ ਤਾਨਾਸ਼ਾਹ ਤੋਂ ਵੀ ਭੈੜਾ ਕਿਹਾ ਗਿਆ ਹੈ। ਇੱਥੋਂ ਤੱਕ ਕਿ ਜਦੋਂ ਇੱਕ ਰਿਪੋਰਟਰ ਨੇ ਸਵਾਲ ਦੁਹਰਾਇਆ ਤਾਂ Trump ਨੇ ਮਮਦਾਨੀ ਨੂੰ ਜਵਾਬ ਦੇਣ ਤੋਂ ਪਹਿਲਾਂ ਰੋਕ ਦਿੱਤਾ ਤੇ ਕਿਹਾ, ਇਹ ਠੀਕ ਹੈ, ਤੁਸੀਂ ਸਿਰਫ ਹਾਂ ਕਹਿ ਸਕਦੇ ਹੋ, ਠੀਕ ਹੈ, ਮੈਨੂੰ ਕੋਈ ਸਮੱਸਿਆ ਨਹੀਂ। ਇਸ ਮੁਲਾਕਾਤ ਨੇ ਸੰਕੇਤ ਦਿੱਤਾ ਕਿ ਦੋਵੇਂ ਸਖਤ ਆਲੋਚਕ ਹੁਣ ਨਿਊਯਾਰਕ ਦੇ ਭਲੇ ਲਈ ਸਹਿਯੋਗ ਕਰਨ ਲਈ ਤਿਆਰ ਨੇ। ਬਰਡ ਫਲੂ ਦੇ H five N five strain ਨਾਲ ਦੁਨੀਆ 'ਚ ਪਹਿਲੀ ਮਨੁੱਖੀ ਮੌਤ ਅਮਰੀਕਾ ਦੇ ਵਾਸ਼ਿੰਗਟਨ ਸੂਬੇ 'ਚ ਹੋਣ ਦੀ ਰਿਪੋਰਟ ਹੈ। ਵਾਇਰਸ ਦੇ H five N five strain ਤੋਂ ਪੀੜਤ ਵਡੇਰੀ ਉਮਰ ਦੇ ਮਰੀਜ਼ ਨੂੰ ਨਵੰਬਰ ਦੇ ਸ਼ੁਰੂ 'ਚ ਤੇਜ਼ ਬੁਖਾਰ ਅਤੇ ਸਾਹ ਲੈਣ 'ਚ ਤਕਲੀਫ ਵਰਗੀਆਂ ਅਲਾਮਤਾਂ ਸਾਹਮਣੇ ਆਉਣ ਤੇ ਹਸਪਤਾਲ ਦਾਖਲ ਕਰਵਾਇਆ ਗਿਆ ਸੀ। ਸਿਐਟਲ ਦੇ ਸੌ ਮੀਲ ਪੱਛਮ ਵੱਲ ਗ੍ਰੇਜ਼ ਹਾਰਬਰ ਕਾਉਂਟੀ 'ਚ ਰਹਿੰਦੇ ਮਰੀਜ਼ ਨੇ ਆਪਣੇ ਘਰ ਦੇ ਪਿਛਲੇ ਹਿੱਸੇ 'ਚ ਕੁਝ ਮੁਰਗੀਆਂ ਰੱਖੀਆਂ ਹੋਈਆਂ ਸਨ, ਜਿਸ ਦਾ ਇਲਾਜ ਪਹਿਲਾਂ ਸਥਾਨਕ ਪੱਧਰ ਤੇ ਕੀਤਾ ਗਿਆ, ਪਰ ਹਾਲਾਤ ਵਿਗੜਨ ਮਗਰੋਂ ਕਿੰਗ ਕਾਉਂਟੀ ਦੇ ਇੱਕ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਵਾਸ਼ਿੰਗਟਨ ਸੂਬੇ ਦੇ ਸਿਹਤ ਵਿਭਾਗ ਨੇ ਬਰਡ ਫਲੂ ਨਾਲ ਮੌਤ ਮਗਰੋਂ ਕਿਹਾ ਕਿ ਲੋਕਾਂ 'ਚ ਇਹ ਵਾਇਰਸ ਫੈਲਣ ਦਾ ਖਤਰਾ ਬਹੁਤ ਘੱਟ ਹੈ ਤੇ ਕਿਸੇ ਹੋਰ ਮਨੁੱਖ ਵਿੱਚ ਏਵੀਅਨ ਫਲੂ ਦੇ ਲੱਛਣ ਨਜ਼ਰ ਨਹੀਂ ਆਏ। ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਮਰਨ ਵਾਲੇ ਬਜ਼ੁਰਗ ਦੇ ਸੰਪਰਕ 'ਚ ਆਏ ਲੋਕਾਂ ਤੇ ਨਜ਼ਰ ਰੱਖੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਹਫ਼ਤੇ ਪਹਿਲਾਂ ਬਜ਼ੁਰਗ ਦੀਆਂ ਦੋ ਮੁਰਗੀਆਂ ਅਣਪਛਾਤੀ ਬਿਮਾਰੀ ਦਾ ਸ਼ਿਕਾਰ ਬਣ ਗਈਆਂ, ਪਰ ਬਾਕੀ ਮੁਰਗੀਆਂ ਪੂਰੀ ਤਰ੍ਹਾਂ ਸਿਹਤਮੰਦ ਸਨ। ਸਿਹਤ ਮਾਹਿਰਾਂ ਦਾ ਕਹਿਣਾ ਹੈ ਕਿ ਬਰਡ ਫਲੂ ਤੋਂ ਪੀੜਤ ਮੁਰਗੀਆਂ ਜਾਂ ਹੋਰ ਪੰਛੀਆਂ ਦੇ ਜ਼ਿਆਦਾ ਨੇੜੇ ਜਾਣ ਜਾਂ ਵਾਇਰਸ ਨਾਲ ਮਰਨ ਵਾਲੀਆਂ ਮੁਰਗੀਆਂ ਨੂੰ ਹੱਥ ਲਾਉਣ ਨਾਲ ਵਾਇਰਸ ਮਨੁੱਖ ਨੂੰ ਬਿਮਾਰ ਕਰ ਸਕਦਾ ਹੈ। ਹੁਣ ਤੱਕ ਮਨੁੱਖ 'ਚ ਬਰਡ ਫਲੂ ਫੈਲਣ ਦੇ ਮਾਮਲੇ H five N one virus ਨਾਲ ਸੰਬੰਧਿਤ ਰਹੇ, ਪਰ ਤਾਜ਼ਾ ਸਟ੍ਰੇਨ ਮਨੁੱਖ ਉੱਤੇ ਵਧੇਰੇ ਅਸਰਦਾਰ ਸਾਬਤ ਹੋ ਰਿਹਾ ਹੈ। ਫਿਲਹਾਲ ਕੋਈ ਠੋਸ ਸਬੂਤ ਸਾਹਮਣੇ ਨਹੀਂ ਆਇਆ ਕਿ H five N five strain ਮਨੁੱਖ ਵਾਸਤੇ ਖਤਰਨਾਕ ਸਾਬਤ ਹੋ ਸਕਦਾ ਹੈ। ਅਮਰੀਕਾ ਦਾ ਜ਼ਿਕਰ ਕੀਤਾ ਜਾਵੇ ਤਾਂ ਜਨਵਰੀ ਦੋ ਹਜ਼ਾਰ ਬਾਈ 'ਚ ਬਰਡ ਫਲੂ ਫੈਲਣ ਮਗਰੋਂ ਇਕਹੱਤਰ ਜਣੇ ਵਾਇਰਸ ਦੀ ਲਪੇਟ 'ਚ ਆਏ ਅਤੇ ਲੁਈਜ਼ੀਆਨਾ ਨਾਲ ਸੰਬੰਧਿਤ ਇੱਕ ਸ਼ਖਸ ਦੀ ਮੌਤ ਹੋ ਗਈ। ਸਿਹਤ ਮਾਹਿਰ ਲਗਾਤਾਰ ਦਾਅਵਾ ਕਰ ਰਹੇ ਆ ਕਿ H five N five strain ਕੋਈ ਨਵਾਂ ਨਹੀਂ, ਪਰ ਕਿਸੇ ਮਨੁੱਖ ਦੇ ਇਨਫੈਕਟਡ ਹੋਣ ਦਾ ਪਹਿਲਾ ਮਾਮਲਾ ਸਾਹਮਣੇ ਆਇਆ ਹੈ। ਕੈਨੇਡਾ ਦੀ ਵਾਇਰੋਲੋਜਿਸਟ ਡਾਕਟਰ ਐਂਜਲਾ ਰਾਸਮੁਸੇਨ ਨੇ ਚੇਤਾਵਨੀ ਦਿੱਤੀ ਹੈ ਕਿ H five N five virus ਨੂੰ H five N one strain ਵਾਂਗ ਹਲਕੇ ਤੌਰ ਤੇ ਨਾ ਲਿਆ ਜਾਵੇ, ਕਿਉਂਕਿ ਇਹ ਲੋਕਾਂ ਨੂੰ ਹਸਪਤਾਲ ਪਹੁੰਚਾ ਸਕਦਾ ਹੈ। ਇਸੇ ਦੌਰਾਨ ਅਮਰੀਕਾ ਦੇ ਟੈਨੇਸੀ ਸੂਬੇ 'ਚ infectious disease specialist doctor William Schaffner ਦਾ ਕਹਿਣਾ ਹੈ ਕਿ ਬਰਡ ਫਲੂ ਦਾ H five N five strain ਦੇ ਗੁੰਝਲਦਾਰ ਅਸਰ ਹੁਣ ਸਾਹਮਣੇ ਨਹੀਂ ਆਏ। ਜਨਵਰੀ ਦੋ ਹਜ਼ਾਰ ਬਾਈ ਤੋਂ ਬਾਅਦ ਅਮਰੀਕਾ ਦੇ ਜੰਗਲੀ ਤੇ ਪਾਲਤੂ ਹਰ ਕਿਸਮ ਦੇ ਪੰਛੀਆਂ 'ਚ ਬਰਡ ਫਲੂ ਫੈਲਿਆ ਤੇ ਕੋਈ ਸੂਬਾ ਵਾਇਰਸ ਤੋਂ ਮੁਕਤ ਨਹੀਂ ਰਹਿ ਸਕਿਆ। ਇੱਕ ਸੌ ਚੁਹੱਤਰ ਮਿਲੀਅਨ ਮੁਰਗੀਆਂ, ਟਰਕੀ ਜਾਂ ਬੱਤਖਾਂ ਦੇ ਇਨਫੈਕਟਡ ਹੋਣ ਤੋਂ ਇਲਾਵਾ ਇੱਕ ਹਜ਼ਾਰ ਗਊਆਂ ਨੂੰ ਵੀ ਵਾਇਰਸ ਦੀ ਲਾਗ ਲੱਗਣ ਦੀ ਰਿਪੋਰਟ ਸਾਹਮਣੇ ਆਈ। ਯੂਕਰੇਨ ਦੇ ਉੱਚ ਸੁਰੱਖਿਆ ਅਧਿਕਾਰੀਆਂ ਨੇ ਜੰਗਬੰਦੀ ਲਈ ਤਿਆਰ ਕੀਤੀ ਅਮਰੀਕੀ ਸ਼ਾਂਤੀ ਯੋਜਨਾ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ। ਯੂਕਰੇਨ ਦੇ ਸਾਬਕਾ ਰੱਖਿਆ ਮੰਤਰੀ ਰੁਸਤਮ ਉਮੇਰੋਵ ਨੇ ਕਿਹਾ ਹੈ ਕਿ ਇਸ ਯੋਜਨਾ ਦੇ ਤਕਨੀਕੀ ਬਿੰਦੂਆਂ ਤੇ ਹੀ ਗੱਲਬਾਤ ਹੋਈ ਹੈ, ਜਦਕਿ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੇ ਕਿਹਾ ਕਿ ਯੂਕਰੇਨ ਯੋਜਨਾ ਤੇ ਇਮਾਨਦਾਰੀ ਨਾਲ ਰਚਨਾਤਮਕ ਕੰਮ ਕਰਨ ਲਈ ਤਿਆਰ ਹੈ। ਇਸ ਦੌਰਾਨ ਰੂਸੀ ਰਾਸ਼ਟਰਪਤੀ ਦੇ ਦਫ਼ਤਰ ਨੇ ਕਿਹਾ ਹੈ ਕਿ ਉਸ ਨੂੰ ਯੂਕਰੇਨ ਦੀ ਸ਼ਾਂਤੀ ਬਾਰੇ ਗੱਲਬਾਤ ਲਈ ਤਿਆਰ ਹੋਣ ਦੀ ਕੋਈ ਜਾਣਕਾਰੀ ਨਹੀਂ ਹੈ। ਯੂਕਰੇਨ ਵੱਲੋਂ ਯੋਜਨਾ ਦੇ ਜ਼ਿਆਦਾਤਰ ਬਿੰਦੂਆਂ ਨੂੰ ਮੰਨਣ ਦੇ ਅਮਰੀਕੀ ਦਾਅਵੇ ਦੇ ਬਾਵਜੂਦ ਯੂਕਰੇਨ ਦੇ ਉੱਚ ਅਧਿਕਾਰੀਆਂ ਦਾ ਉਸ ਨੂੰ ਨਾਮਨਜ਼ੂਰ ਕਰਨ ਵਾਲਾ ਰੁਖ ਸਾਹਮਣੇ ਆਇਆ ਹੈ। ਅਮਰੀਕਾ ਦੀ ਅਠਾਈ ਬਿੰਦੂਆਂ ਵਾਲੀ ਸ਼ਾਂਤੀ ਯੋਜਨਾ 'ਚ ਜ਼ਿਆਦਾਤਰ ਰੂਸ ਦੀਆਂ ਮੁੱਖ ਮੰਗਾਂ ਸ਼ਾਮਲ ਨੇ, ਜਿਨ੍ਹਾਂ 'ਚ ਯੂਕਰੇਨ ਦੀਆਂ ਜਿੱਤੀਆਂ ਜ਼ਮੀਨਾਂ ਤੇ ਕਬਜ਼ਾ ਬਣਾਈ ਰੱਖਣ ਦੀ ਸ਼ਰਤ ਵੀ ਹੈ। ਪੂਰਬੀ ਯੂਕਰੇਨ ਦੇ ਜਿੱਤੀਆਂ ਡੋਨੇਟਸਕ ਅਤੇ ਲੁਹਾਂਸਕ ਸੂਬਿਆਂ ਨੂੰ ਰੂਸ ਆਪਣੇ ਕੋਲ ਰੱਖੇਗਾ, ਜਦਕਿ ਹੋਰ ਸੂਬਿਆਂ ਦੀਆਂ ਦਿੱਤੀਆਂ ਜ਼ਮੀਨਾਂ ਯੂਕਰੇਨ ਨੂੰ ਵਾਪਸ ਕਰ ਦਿੱਤੀਆਂ ਜਾਣਗੀਆਂ। ਇਸ ਤੋਂ ਇਲਾਵਾ ਯੂਕਰੇਨ ਦੀ ਫੌਜ ਦਾ ਆਕਾਰ ਘਟਾਉਣ ਅਤੇ ਨਾਟੋ 'ਚ ਸ਼ਾਮਲ ਹੋਣ ਦੀ ਇੱਛਾ ਸਦਾ ਲਈ ਛੱਡਣ ਵਰਗੀਆਂ ਸ਼ਰਤਾਂ ਵੀ ਸ਼ਾਮਲ ਨੇ। ਸ਼ਾਂਤੀ ਯੋਜਨਾ ਦੇ ਅਨੁਸਾਰ ਯੁੱਧ ਰੁਕਣ ਦੇ ਬਾਅਦ ਰੂਸ ਤੇ ਲੱਗੀਆਂ ਪੱਛਮੀ ਦੇਸ਼ਾਂ ਦੀਆਂ ਪਾਬੰਦੀਆਂ ਨੂੰ ਹੌਲੀ-ਹੌਲੀ ਹਟਾਇਆ ਜਾਵੇਗਾ। ਰੂਸ ਦੀ ਜ਼ਬਤ ਕੀਤੀ ਗਈ ਜਾਇਦਾਦ ਵਾਪਸ ਕੀਤੀ ਜਾਵੇਗੀ ਤੇ ਉਸ ਨੂੰ ਜੀ ਸੱਤ ਦੇਸ਼ਾਂ ਦੇ ਸਮੂਹ 'ਚ ਮੈਂਬਰ ਵਜੋਂ ਵਾਪਸ ਲਿਆ ਜਾਵੇਗਾ। ਇਸ ਸ਼ਾਂਤੀ ਯੋਜਨਾ 'ਚ ਯੂਰਪੀ ਯੂਨੀਅਨ ਦੇ ਦੇਸ਼ਾਂ ਨੂੰ ਅਲੱਗ ਰੱਖਿਆ ਗਿਆ, ਜਦਕਿ ਇਹ ਸਤਾਈ ਦੇਸ਼ ਯੂਕਰੇਨ ਨੂੰ ਹਰ ਤਰ੍ਹਾਂ ਦੀ ਮਦਦ ਦੇ ਰਹੇ ਨੇ। ਈ ਯੂ ਦੀ ਵਿਸ਼ੇਸ਼ ਮਾਮਲਿਆਂ ਦੀ ਪ੍ਰਧਾਨ ਕਾਜਾ ਕਲਾਸ ਨੇ ਬ੍ਰਸਲਜ਼ ਦੇ ਵਿੱਚ ਕਿਹਾ ਕਿ ਕਿਸੇ ਵੀ ਯੋਜਨਾ ਨੂੰ ਯੂਕਰੇਨ ਅਤੇ ਯੂਰਪੀਅਨ ਯੂਨੀਅਨ ਨੂੰ ਨਾਲ ਰੱਖ ਕੇ ਹੀ ਲਾਗੂ ਕੀਤਾ ਜਾਣਾ ਚਾਹੀਦਾ ਹੈ। ਅਮਰੀਕੀ ਅਧਿਕਾਰੀਆਂ ਨੇ ਕਿਹਾ ਕਿ ਸ਼ਾਂਤੀ ਯੋਜਨਾ ਦਾ ਮਸੌਦਾ ਯੂਕਰੇਨ ਦੀ ਕੌਮੀ ਕੁਸ਼ਲਤਾ ਕੌਂਸਲ ਦੇ ਸਕੱਤਰ ਰੁਸਤਮ ਉਮੇਰੋਵ ਦੀ ਸਲਾਹ ਮਸ਼ਵਰੇ ਨਾਲ ਤਿਆਰ ਕੀਤਾ ਗਿਆ ਹੈ। ਮਸੌਦੇ ਨੂੰ ਆਖਰੀ ਰੂਪ ਦੇਣ ਤੋਂ ਪਹਿਲਾਂ ਇਸ 'ਚ ਕਈ ਸੋਧਾਂ ਕੀਤੀਆਂ ਗਈਆਂ ਤੇ ਇਸ ਨੂੰ ਰਾਸ਼ਟਰਪਤੀ ਜ਼ੈਲੈਂਸਕੀ ਦੇ ਸਾਹਮਣੇ ਵੀ ਰੱਖਿਆ ਗਿਆ ਸੀ, ਪਰ ਸ਼ੁੱਕਰਵਾਰ ਨੂੰ ਉਮੇਰੋਵ ਨੇ ਅਮਰੀਕੀ ਅਧਿਕਾਰੀਆਂ ਦੇ ਬਿਆਨ ਦਾ ਖੰਡਨ ਕੀਤਾ। ਸੰਯੁਕਤ ਰਾਜ ਅਮਰੀਕਾ 'ਚ ਗੋਲੀਬਾਰੀ ਦੀਆਂ ਘਟਨਾਵਾਂ ਲਗਾਤਾਰ ਜਾਰੀ ਨੇ ਤੇ ਇਸ ਵਾਰ ਨਿਸ਼ਾਨਾ ਬਣਿਆ ਏ ਕਨਕੋਰਡ ਦਾ ਸਾਲਾਨਾ ਕ੍ਰਿਸਮਸ ਜਸ਼ਨ।
ਸ਼ਹਿਰ ਦੇ ਅਠਾਈਵੇਂ ਸਾਲਾਨਾ ਕ੍ਰਿਸਮਸ ਟਰੀ ਲਾਈਟਿੰਗ ਸਮਾਰੋਹ ਦੌਰਾਨ ਗੋਲੀਬਾਰੀ ਹੋਣ ਦੀ ਖਬਰ ਹੈ, ਜਿਸ ਵਿੱਚ ਕਈ ਲੋਕ ਜ਼ਖਮੀ ਹੋ ਗਏ। ਗੋਲੀਬਾਰੀ ਸ਼ੁਰੂ ਹੁੰਦੇ ਹੀ ਭੀੜ 'ਚ ਅਫਰਾ ਤਫਰੀ ਮਚ ਗਈ। ਕਈ ਲੋਕ ਆਪਣੀ ਜਾਨ ਬਚਾਉਣ ਲਈ ਇਲਾਕੇ 'ਚੋਂ ਭੱਜ ਗਏ। ਸੋਸ਼ਲ ਮੀਡੀਆ ਪਲੇਟਫਾਰਮ ਤੇ ਸ਼ੇਅਰ ਕੀਤੀਆਂ ਗਈਆਂ ਵੀਡੀਓਜ਼ ਦੇ ਵਿੱਚ ਸਪਸ਼ਟ ਤੌਰ ਤੇ ਗੋਲੀਆਂ ਦੀ ਆਵਾਜ਼ ਅਤੇ ਸੁਰੱਖਿਆ ਲਈ ਦੌੜਦੀ ਹੋਈ ਭੀੜ ਦਿਖਾਈ ਦੇ ਰਹੀ ਹੈ।
ਅਮਰੀਕਾ ਵਿੱਚ ਗੋਲੀਬਾਰੀ ਦੀ ਇੱਕ ਹੋਰ ਘਟਨਾ ਵਾਪਰੀ ਹੈ। ਕੌਨਕੌਰਡ ਦੇ ਸਾਲਾਨਾ ਕ੍ਰਿਸਮਸ ਜਸ਼ਨ ਦੌਰਾਨ ਗੋਲੀਬਾਰੀ ਤੋਂ ਬਾਅਦ ਕਈ ਲੋਕ ਜ਼ਖਮੀ ਹੋ ਗਏ ਨੇ। ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਗਈ ਵੀਡੀਓ ਵਿੱਚ ਗੋਲੀਬਾਰੀ ਅਤੇ ਭੀੜ ਸੁਰੱਖਿਆ ਲਈ ਭੱਜਦੀ ਦਿਖਾਈ ਦੇ ਰਹੀ ਹੈ। ਕੌਨਕੌਰਡ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ। ਚਰਚ ਸਟਰੀਟ ਅਤੇ ਕੈਬਰਸ ਐਵਨਿਊ ਦੇ ਨੇੜੇ ਦੇ ਖੇਤਰ ਨੂੰ ਅਪਰਾਧ ਦ੍ਰਿਸ਼ ਟੇਪ ਦੇ ਨਾਲ ਘੇਰ ਲਿਆ ਗਿਆ। ਅਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਗੋਲੀਆਂ ਕਿਸਨੇ ਚਲਾਈਆਂ, ਪਰ ਸੁਰੱਖਿਆ ਏਜੰਸੀਆਂ ਜਾਂਚ ਕਰ ਰਹੀਆਂ ਨੇ। ਸ਼ਹਿਰ ਦੇ ਅਧਿਕਾਰੀਆਂ ਨੇ ਘਟਨਾ ਦੀ ਪੁਸ਼ਟੀ ਕੀਤੀ ਹੈ ਤੇ ਸ਼ਹਿਰ ਦੇ ਹੋਰ ਸਾਰੇ ਸਮਾਗਮਾਂ ਨੂੰ ਰੱਦ ਕਰ ਦਿੱਤਾ ਗਿਆ। ਇਸ ਸਮੇਂ ਅਧਿਕਾਰੀਆਂ ਨੇ ਸੱਟਾਂ, ਸ਼ੱਕੀਆਂ ਜਾਂ ਕਿਸੇ ਕਾਰਨ ਬਾਰੇ ਕੋਈ ਜਾਣਕਾਰੀ ਜਾਰੀ ਨਹੀਂ ਕੀਤੀ ਹੈ, ਪਰ ਜਾਂਚ ਜਾਰੀ ਹੈ। ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਕੌਨਕੌਰਡ ਪੀਡੀ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਜਾਂਦੀ ਹੈ। ਹਾਲਾਂਕਿ ਸ਼ਹਿਰ ਦੀ ਕ੍ਰਿਸਮਸ ਪਰੇਡ, ਜੋ ਅਜੇ ਵੀ ਸ਼ਨੀਵਾਰ ਬਾਈ ਨਵੰਬਰ ਨੂੰ ਹੋਣ ਵਾਲੀ ਹੈ, ਉਸ ਨੂੰ ਰੱਦ ਨਹੀਂ ਕੀਤਾ ਗਿਆ। ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਨੇਵਾਡਾ ਦੇ ਹੈਂਡਰਸਨ ਵਿੱਚ ਇੱਕ ਭਿਆਨਕ ਰੋਡ ਰੇਜ ਘਟਨਾ ਵਾਪਰੀ, ਜਿਸ ਦੇ ਨਤੀਜੇ ਵਜੋਂ ਇੱਕ ਗਿਆਰਾਂ ਸਾਲ ਦੇ ਲੜਕੇ ਦੀ ਮੌਤ ਹੋ ਗਈ। ਜੈਕਬ ਐਡਮਰ ਸਕੂਲ ਜਾ ਰਿਹਾ ਸੀ ਜਦੋਂ ਦੋ ਡਰਾਈਵਰਾਂ ਵਿੱਚ ਬਹਿਸ ਹੋ ਗਈ ਅਤੇ ਇੱਕ ਨੇ ਗੋਲੀ ਚਲਾ ਦਿੱਤੀ, ਜਿਸ ਨਾਲ ਲੜਕੇ ਦੀ ਮੌਤ ਹੋ ਗਈ। ਦੋ ਹਜ਼ਾਰ ਪੱਚੀ ਵਿੱਚ ਹੁਣ ਤੱਕ ਸੰਯੁਕਤ ਰਾਜ ਅਮਰੀਕਾ ਵਿੱਚ ਤਿੰਨ ਸੌ ਪੰਜਾਹ ਤੋਂ ਵੱਧ ਸਮੂਹਿਕ ਗੋਲੀਬਾਰੀ ਹੋ ਚੁੱਕੀ ਹੈ, ਜਿਸ ਦੇ ਨਤੀਜੇ ਵਜੋਂ ਤਿੰਨ ਸੌ ਸੋਲਾਂ ਮੌਤਾਂ ਹੋ ਚੁੱਕੀਆਂ ਨੇ।
ਕੀਰ ਸਟਾਰਮਰ ਦੀ ਅਗਵਾਈ ਵਾਲੀ ਯੂਕੇ ਸਰਕਾਰ immigration ਨਿਯਮਾਂ ਨੂੰ ਸਖਤ ਕਰ ਰਹੀ ਹੈ। ਯੂਕੇ ਸਰਕਾਰ ਦਾ ਦਾਅਵਾ ਹੈ ਕਿ ਇਹ ਪੰਜਾਹ ਸਾਲਾਂ 'ਚ ਕਾਨੂੰਨੀ ਪ੍ਰਵਾਸ ਮਾਡਲ 'ਚ ਸਭ ਤੋਂ ਵੱਡਾ ਬਦਲਾਅ ਹੋਵੇਗਾ। ਬ੍ਰਿਟਿਸ਼ ਗ੍ਰਹਿ ਸਕੱਤਰ ਸ਼ਬਾਨਾ ਮਹਿਮੂਦ ਨੇ ਇੱਕ ਨਵਾਂ ਅਰਾਈਡ ਸੈਟਲਮੈਂਟ ਮਾਡਲ ਪੇਸ਼ ਕੀਤਾ ਹੈ। ਇਹ ਮੁੜ ਪਰਿਭਾਸ਼ਿਤ ਕਰੇਗਾ ਕਿ ਪ੍ਰਵਾਸੀ ਕਿਵੇਂ ਤੇ ਕਦੋਂ ਸੈਟਲਮੈਂਟ, ਲਾਭ ਅਤੇ ਲੰਬੇ ਸਮੇਂ ਦੀ ਰਿਹਾਇਸ਼ ਪ੍ਰਾਪਤ ਕਰ ਸਕਦੇ ਨੇ।
ਕੀਰ ਸਟਾਰਮਰ ਦੀ ਅਗਵਾਈ ਵਾਲੀ ਯੂਕੇ ਸਰਕਾਰ immigration ਨਿਯਮਾਂ ਨੂੰ ਸਖਤ ਕਰ ਰਹੀ ਹੈ। ਯੂਕੇ ਸਰਕਾਰ ਦਾ ਦਾਅਵਾ ਹੈ ਕਿ ਇਹ ਪੰਜਾਹ ਸਾਲਾਂ ਵਿੱਚ ਕਾਨੂੰਨੀ ਪ੍ਰਵਾਸ ਮਾਡਲ ਵਿੱਚ ਸਭ ਤੋਂ ਵੱਡਾ ਬਦਲਾਅ ਹੋਵੇਗਾ। ਬ੍ਰਿਟਿਸ਼ ਗ੍ਰਹਿ ਸਕੱਤਰ ਸ਼ਬਾਨਾ ਮਹਿਮੂਦ ਨੇ ਇੱਕ ਨਵਾਂ ਅਰਾਈਡ ਸੈਟਲਮੈਂਟ ਮਾਡਲ ਪੇਸ਼ ਕੀਤਾ ਹੈ। ਇਹ ਮੁੜ ਪਰਿਭਾਸ਼ਿਤ ਕਰੇਗਾ ਕਿ ਪ੍ਰਵਾਸੀ ਕਿਵੇਂ ਅਤੇ ਕਦੋਂ ਸੈਟਲਮੈਂਟ, ਲਾਭ ਅਤੇ ਲੰਮੇ ਸਮੇਂ ਦੀ ਰਿਹਾਇਸ਼ ਪ੍ਰਾਪਤ ਕਰ ਸਕਦੇ ਨੇ। ਇਹ ਬਦਲਾਅ ਭਾਰਤ ਸਮੇਤ ਦੁਨੀਆ ਭਰ ਤੋਂ ਬ੍ਰਿਟੇਨ ਆਉਣ ਵਾਲੇ ਲੋਕਾਂ ਨੂੰ ਪ੍ਰਭਾਵਿਤ ਕਰਨਗੇ। ਪ੍ਰਸਾਰਿਤ ਤਬਦੀਲੀਆਂ ਦੇ ਤਹਿਤ ਪ੍ਰਵਾਸੀ ਬ੍ਰਿਟਿਸ਼ ਨਾਗਰਿਕ ਬਣਨ ਤੋਂ ਬਾਅਦ ਸਿਰਫ ਲਾਭਾਂ ਤੇ ਸਮਾਜਿਕ ਰਿਹਾਇਸ਼ ਲਈ ਯੋਗ ਹੋਣਗੇ। ਸੈਟਲਮੈਂਟ ਤੇ ਲਾਭ ਹੁਣ ਉਪਲਬਧ ਨਹੀਂ ਹੋਣਗੇ, ਜੋ ਕਿ ਮੌਜੂਦਾ ਪ੍ਰਣਾਲੀ ਤੋਂ ਇੱਕ ਮਹੱਤਵਪੂਰਨ ਤਬਦੀਲੀ ਹੈ। ਸ਼ਬਾਨਾ ਨੇ ਦੱਸਿਆ ਕਿ ਇਹ ਸੁਧਾਰ ਹਾਲ ਹੀ ਦੇ ਸਾਲਾਂ ਵਿੱਚ ਬ੍ਰਿਟੇਨ ਆਉਣ ਵਾਲੇ ਵੱਡੀ ਗਿਣਤੀ ਵਿੱਚ ਲੋਕਾਂ ਦੇ ਮੱਦੇਨਜ਼ਰ ਕੀਤੇ ਗਏ ਨੇ। ਮਾਹਰਾਂ ਦਾ ਕਹਿਣਾ ਹੈ ਕਿ ਬ੍ਰਿਟਿਸ਼ ਸਰਕਾਰ ਅਮਰੀਕੀ Trump ਪ੍ਰਸ਼ਾਸਨ ਦੇ ਸਖਤ ਵੀਜ਼ਾ ਤੇ immigration ਨਿਯਮਾਂ ਦੀ ਪਾਲਣਾ ਕਰਦੀ ਪ੍ਰਤੀਤ ਹੁੰਦੀ ਹੈ।
ਇਨ੍ਹਾਂ ਤਬਦੀਲੀਆਂ ਤੇ ਬੋਲਦਿਆਂ ਹੋਇਆਂ ਸ਼ਬਾਨਾ ਨੇ ਕਿਹਾ ਕਿ ਇਸ ਦੇਸ਼ ਵਿੱਚ ਸਥਾਈ ਤੌਰ ਤੇ ਵਸਣਾ ਇੱਕ ਅਧਿਕਾਰ ਨਹੀਂ ਹੈ, ਸਗੋਂ ਇੱਕ ਵਿਸ਼ੇਸ਼ ਅਧਿਕਾਰ ਹੈ। ਕਿਸੇ ਨੂੰ ਵੀ ਇਸ ਨੂੰ ਕਮਾਉਣਾ ਪਵੇਗਾ। ਮੈਂ ਇੱਕ ਟੁੱਟੀ ਹੋਈ immigration ਪ੍ਰਣਾਲੀ ਨੂੰ ਇੱਕ ਅਜਿਹੇ ਸਿਸਟਮ ਨਾਲ ਬਦਲ ਰਹੀ ਹਾਂ ਜੋ ਯੋਗਦਾਨ, ਏਕੀਕਰਨ ਅਤੇ ਬ੍ਰਿਟਿਸ਼ ਨਿਰਪੱਖਤਾ ਦੀ ਭਾਵਨਾ ਲਈ ਸਤਿਕਾਰ ਨੂੰ ਤਰਜੀਹ ਦਿੰਦਾ ਹੈ। ਨਵੇਂ ਪ੍ਰਸਤਾਵਾਂ ਦੇ ਤਹਿਤ ਸੈਟਲਮੈਂਟ ਲਈ ਉਡੀਕ ਦੁੱਗਣੀ ਹੋ ਜਾਏਗੀ। ਪ੍ਰਵਾਸੀਆਂ ਨੂੰ ਹੁਣ ਅਣਮਿੱਥੇ ਸਮੇਂ ਲਈ ਠਹਿਰਨ ਲਈ ਅਰਜ਼ੀ ਦੇਣ ਤੋਂ ਪਹਿਲਾਂ ਦਸ ਸਾਲ ਦੀ ਉਡੀਕ ਕਰਨੀ ਪਵੇਗੀ। ਨਾਗਰਿਕਤਾ ਲਾਭ ਹੁਣ ਪ੍ਰਵਾਸੀਆਂ ਨੂੰ ਬ੍ਰਿਟਿਸ਼ ਨਾਗਰਿਕ ਬਣਨ ਤੋਂ ਬਾਅਦ ਹੀ ਉਪਲਬਧ ਹੋਣਗੇ, ਸੈਟਲਮੈਂਟ ਤੋਂ ਬਾਅਦ ਨਹੀਂ। ਸਿਹਤ ਅਤੇ ਸਮਾਜਿਕ ਦੇਖਭਾਲ ਕਰਮਚਾਰੀਆਂ ਲਈ ਬੇਸਲਾਈਨ ਪੰਦਰਾਂ ਸਾਲ ਹੋਏਗੀ। ਇਹ ਨਿਯਮ ਦੋ ਹਜ਼ਾਰ ਇੱਕੀ ਤੋਂ ਬਾਅਦ ਯੂਕੇ ਪਹੁੰਚਣ ਵਾਲੇ ਲਗਭਗ ਵੀਹ ਲੱਖ ਪ੍ਰਵਾਸੀਆਂ ਤੇ ਲਾਗੂ ਹੋਣਗੇ, ਜਦੋਂ ਤੱਕ ਕਿ ਇੱਕ ਪਰਿਵਰਤਨਸ਼ੀਲ ਪ੍ਰਬੰਧ ਵਿੱਚ ਢਿੱਲ ਨਹੀਂ ਦਿੱਤੀ ਜਾਂਦੀ। ਮੌਜੂਦਾ ਮੌਜੂਦਾ ਸੈਟਲ ਸਟੇਟਸ ਵਾਲੇ ਪ੍ਰਭਾਵਿਤ ਨਹੀਂ ਹੋਣਗੇ। ਯੂਕੇ ਸਰਕਾਰ ਦਾ ਕਹਿਣਾ ਹੈ ਕਿ ਇਹ ਵੱਡਾ ਬਦਲਾਅ ਇੱਕ ਪੁਆਇੰਟ ਛੇ ਮਿਲੀਅਨ ਪ੍ਰਵਾਸੀਆਂ ਦੇ ਪ੍ਰਬੰਧਨ ਲਈ ਜ਼ਰੂਰੀ ਹੈ, ਜੋ ਦੋ ਹਜ਼ਾਰ ਤੀਹ ਤੱਕ ਸੈਟਲਮੈਂਟ ਲਈ ਯੋਗ ਹੋਣਗੇ। ਤੁਹਾਨੂੰ ਦੱਸ ਦਈਏ ਕਿ ਯੂਕੇ ਵਿੱਚ ਪਹਿਲੀ ਵਾਰ ਸਰਕਾਰ immigration ਪ੍ਰਣਾਲੀ ਦੀ ਦੁਰਵਰਤੋਂ ਲਈ ਜੁਰਮਾਨੇ ਲਾਏਗੀ। ਗੈਰ ਕਾਨੂੰਨੀ ਪ੍ਰਵਾਸੀਆਂ ਅਤੇ ਵੱਧ ਸਮੇਂ ਲਈ ਠਹਿਰਨ ਵਾਲਿਆਂ ਨੂੰ ਸੈਟਲਮੈਂਟ ਲਈ ਤੀਹ ਸਾਲ ਤੱਕ ਉਡੀਕ ਕਰਨੀ ਪਵੇਗੀ। ਉਹਨਾਂ ਨਾਲ ਲੰਮੇ ਸਮੇਂ ਲਈ ਠਹਿਰਨ ਦੀ ਸੰਭਾਵਨਾ ਖਤਮ ਹੋ ਜਾਏਗੀ। ਗ੍ਰਹਿ ਦਫ਼ਤਰ ਦਾ ਕਹਿਣਾ ਹੈ ਕਿ ਇਸ ਦਾ ਉਦੇਸ਼ ਇੱਕ ਨਿਯੰਤਰਿਤ ਅਤੇ ਚੋਣਵੀਂ ਪ੍ਰਣਾਲੀ ਬਣਾਉਣਾ ਹੈ, ਜੋ ਯੂਰਪ ਵਿੱਚ ਸਭ ਤੋਂ ਸਖਤ ਹੋਏਗੀ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.